ਵਾੜਕੇ ਛੱਡੀ ਨਾਮੇਰੀ ਦੁਨੀਆ ਤੋਂ ਡਰ ਲੱਗਦਾ ਬਾੜਕੇ ਛੱਡੀ ਨਾਮੇਰੀ ਦੁਨੀਆ ਤੋਂ ਡਰ ਲੱਗਦਾ ਬਾੜਕੇ ਛੱਡੀ ਨਾਮੇਰੀ ਦੁਨੀਆ ਤੋਂ ਡਰ ਲੱਗੇਦਾ ਬਾੜਕੇ ਛੱਡੀ ਨਾਮੇਰੀ ਦੁਨੀਆ ਤੋਂ ਡਰ ਲੱਗੇਦਾ 파ڑے ਕੇ ਛਡੀ ਨਾਮੇਰੀ ਦੁਨੀਆ ਤੋ ਡਰ ਲੱਗਦਾ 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 ਉਹ ਟੰਕੂ ਬਾਣੇ ਜੀ ਦੁਨੀਆ ਤੋ ਡਰ ਲਗਦਾ ਸਤਗੁਰ ਪਿਆਰੇ ਜੀ ਦੁਨੀਆ ਤੋਂ ਡਰ ਲਗਦਾ ਤੋੜਾਰੇ ਲੱਗੇ ਦਾ ਹੱਥੋਰੇ ਪਿਆਰੇ ਤੇਰੇ ਨੇ ਹੱਥ ਉਡਾਰੇ ਲੱਗੇ ਦਾ ਹੋ ਪਾੜ ਕੇ ਛੜੀ ਨਾ ਮੇਰੀ ਦੁਨੀਆ ਤੋੜਾਰੇ ਲੱਗਦਾ ਹੋ ਬਾਹ ਫੜ ਕੇ ਛੜੀ ਨਾ ਮੇਰੀ ਦੁਨੀਆ ਤੋੜਾਰੇ ਲੱਗਦਾ ਪਾੜ ਕੇ ਛੜੀ ਨਾ ਵੀ ਦੁਨੀਆ ਤੋੜਾਰੇ ਲੱਗੇ ਦਾ ਪਾੜ ਕੇ ਛੜੀ ਨਾ दुनिया हो दुनियादारी मारू तने मिल जाया के किसे बहाने हो दुनियादारी मारू तने मिल जाया के किसे बहाने

ਲਗਾਈ ਕਾ ਤੋਂ ਡੇਰੀ ਦੁਨੀਆ ਤੋਂ ਡਰ ਲੱਗਦਾ ਬਾਹ ਫਾੜੇ ਕੇ ਜੜੀ ਨਾ ਮੇਰੀ ਦੁਨੀਆ ਤੋਂ ਡਰ ਲੱਗੇ ਨਾ ਬਾਹ ਫਾੜੇ ਕੇ ਜੜੀ ਨਾ ਮੇਰੀ ਦੁਨੀਆ ਤੋਂ ਡਰ ਲੱਗੇ ਨਾ ਓ ਤੰਗੂ ਵਾਲੇ ਜੀ ਦੁਨੀਆ ਤੋਂ ਡਰ ਲੱਗਦਾ ਸਤਗੁਰ ਪਿਆਰੇ ਜੀ ਦੁਨੀਆ ਤੋਂ ਡਰ ਲੱਗਦਾ ਸਤਗੁਰ ਪਿਆਰੇ ਜੀ ਦੁਨੀਆ ਤੋਂ दुनिया तो डर प्यारे जे दुनिया तो डारे लगे हो पहाँ फाड़ के जटी मेरी दुनिया तो डर लगदाह हो फाड़ के जटी मेरी दुनिया तो डर लगदा फाड़ के जटी मेरी दुनिया तो डारे लगे ਆ ਪੜੇ ਕਿਤੇ ਟਟੇ ਜਾਵੀ ਦੁਨੀਆ ਤੋਂ ਛਾਰੇ ਲਗੇ ਦਾ ਹੋ ਜੇ ਮੇਰਾ ਕਿਤੇ ਛੱਡ ਨਾ ਜਾਵੀ ਦਰਦ ਦਰ ਨਾ ਕਿਤੇ ਭੀਖ ਮੰਗਾਵੀ ਜੇ ਮੇਰਾ ਕਿਤੇ ਛੱਡ ਨਾ ਜਾਵੀ ਓ ਦਰਦ ਦਰ ਨਾ ਕਿਤੇ ਪੀਖ ਮੰਗਾਵੀ ਓ ਮੇਰੀ ਟਾਮੀ ਨਾ ਓ ਮੇਰੀ ਤਾਮੀਨਾ ਪ੍ਰੇਮ ਵਾਲੀ ਤੇਰੀ ਦੁਨੀਆ ਤੋਂ ਡਰ ਲੱਗਦਾ ਹੋ ਪਾੜੇ ਕੇ ਜੱਡੇ ਨਾ ਮੇਰੀ ਦੁਨੀਆ ਤੋਂ ਡਰ ਲੱਗਦਾ ਕੇਰਾ ਬਾਹ ਪਾੜੇ ਕੇ ਜੱਡੇ ਨਾ ਮੇਰੀ ਦੁਨੀਆ ਤੋਂ ਡਰ ਲੱਗਦਾ ਹੋ ਟੰਗੂ ਵਾਲੇ ਜੀ ਦੁਨੀਆ ਤੋਂ ਡਰ ਲੱਗਦਾ ਸਤਗੁਰ ਪਿਆਰੇ ਜੀ ਦੁਨੀਆ ਤੋਂ ਡਰ ਲੱਗਦਾ ਪੁਰ ਪਿਆਰੇ ਤੇ ਤੇਰੀ ਆਤ ਟੁੱਟਾਰੇ ਲੱਗੇ ਦਾ ਹੱਤ ਗੁਰੇ ਪਿਆਰੇ ਜੇ ਸੁਣੀ ਆਤ ਟੁੱਟਾਰੇ ਲੱਗੇ ਦਾ ਹੋ ਬਾਹ ਫੜ ਕੇ ਛੱਡੀ ਨਾ ਮੇਰੀ ਦੁਨੀਆ ਤੋਂ ਡਰ ਲੱਗਦਾ ਹੋ ਬਾਹ ਫੜ ਕੇ ਛੱਡੀ ਨਾ ਮੇਰੀ ਦੁਨੀਆ ਤੋਂ ਡਰ ਲੱਗਦਾ ਬਾਹ ਫੜ ਕੇ ਜੰਡੇ ਦਾ ਵੀ ਤੇਰੀ ਆਤ ਟੁੱਟਾਰੇ ਲੱਗੇ ਦਾ ਬਾਹ ਫੜ ਕੇ ਜੰਡੇ ਦਾ ਦੁਨੀਆ ਟੁੱਟੜੀ ਲੱਗੇ ਲਾ ਬੋਲ ਸੱਚੇ ਦਰਵਾਰ ਕੀ